ਇਹ ਹੈ ਜੀ 16ਵੀਂ ਪੌੜੀ ਦੀ ਪੰਜਵੀਂ ਪੰਕਤੀ, ਜੇ ਕੋ ਕਹੈ ਕਰੇ ਵਿਚਾਰ। ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਜੇ ਕੋ ਕਹੈ ਕਰੇ ਵਿਚਾਰ, ਜੇ ਕੋ ਕਹੇ ਕਰੇ ਵਿਚਾਰ। ਇਸ ਪੌੜੀ ਦਾ ਅੱਧਾ ਭਾਵ ਜਿਹੜਾ ਹੈਗਾ ਜਾਂ ਰੈਫਰੈਂਸ ਆ ਉਹ ਅਗਲੀ ਪੰਕਤੀ ਵਿੱਚ ਹੈ, 16ਵੀਂ ਪੌੜੀ ਦੀ 6ਵੀਂ ਪੰਕਤੀ ਵਿੱਚ। ਜੇ ਕੋ ਕਹੇ ਕਰੇ ਵਿਚਾਰ, ਕਰਤੇ ਕੇ ਕਰਨੇ ਨਹੀਂ ਸਮਾਰ। ਠੀਕ ਹੈ ਜੀ, ਪਰ ਉਹ ਧਿਆਨ ਵਿੱਚ ਰੱਖ ਕੇ ਇਸ ਦੀ ਆਪਾਂ ਅਰਥ ਕਰਾਂਗੇ। ਜੇ ਕੋ ਕਹੇ, ਜੇ ਕੋਈ ਮਨੁੱਖ ਕਹੇ, ਕਹਿ ਦੇਵੇ, ਦੱਸ ਦੇਵੇ, ਬਿਆਨ ਕਰੇ, ਕਰੇ ਵਿਚਾਰ। ਜੇ ਕੋਈ ਇਹ ਕਹਿ ਦੇਵੇ ਕਿ ਮੈਂ ਕਰੂੰਗਾ, ਕੀ ਕਰੂੰਗਾ? ਵਿਚਾਰ, ਰਾਰੇ ਨੂੰ ਔਂਕੜ ਆ ਗਈ ਜੀ। ਕਿਹਦੀ ਵਿਚਾਰ ਕਰਨੀ ਹੈ? ਉਸ ਪ੍ਰਭੂ ਪਰਮਾਤਮਾ ਦੀ ਵਿਚਾਰ, ਜਾਂ ਉਸ ਪ੍ਰਭੂ ਪਰਮਾਤਮਾ ਦੀ ਕੁਦਰਤ ਦੀ ਵਿਚਾਰ ਜੋ ਉਸਨੇ ਬਣਾਇਆ ਹੈ। ਠੀਕ ਹੈ ਜੀ, ਇੱਥੇ ਕੁਦਰਤ ਦੀ ਵਿਚਾਰ ਕਾਹਤੋਂ ਆਇਆ ਜੀ? ਕਿਉਂਕਿ ਜੇ ਕੋ ਕਹੇ ਕਰੇ ਵਿਚਾਰ ਆ ਗਈ ਨਾ, ਕਿਹਦੀ? ਉਸ ਪ੍ਰਭੂ ਪਰਮਾਤਮਾ ਦੀ, ਉਸ ਦੀ ਕੁਦਰਤ ਦੀ। ਕਰਤੇ ਕੇ ਕਰਨੇ ਨਾਹੀ ਸਮਾਰ, ਜਿਹੜਾ ਅਗਲੀ ਪੌੜੀ ਵਿੱਚ ਆਏਗਾ ਉੱਥੋਂ ਪਤਾ ਲੱਗਦਾ ਵੀ ਜਿਹੜੀ ਉਹ ਕਰਤੇ ਕੇ ਕਰਨੇ ਆ ਨਾ, ਭਾਵ ਉਸ ਪਰਮਾਤਮਾ ਦਾ ਜਿਹੜਾ ਕੀਤਾ ਹੋਇਆ ਨਾ, ਉਸਦਾ ਕੋਈ ਲੇਖਾ ਜੋਖਾ ਨਹੀਂ ਹੈ। ਠੀਕ ਹੈ, ਇਸ ਲਈ ਇੱਥੇ ਜਿਹੜੀ ਵਿਚਾਰ ਹੈ, ਇਹ ਚਾਹੇ ਪ੍ਰਭੂ ਪਰਮਾਤਮਾ ਦੀ ਸਮਝ ਲਓ, ਵਿਚਾਰ ਕਰ ਲਓ, ਚਾਹੇ ਇਸ ਪ੍ਰਭੂ ਪਰਮਾਤਮਾ ਦੀ ਬਣਾਈ ਕੁਦਰਤ ਦੀ, ਆਮ ਜਿਹੜੀ ਕੁਦਰਤ ਆ ਜਾਂ ਕਰਨੇ ਆ, ਜਿਹੜੀ ਉਸਦੇ ਕਰਨੇ, ਕਰਨ ਭਾਵ ਜੋ ਦੁਨੀਆ ਬਣੀ ਹੈ, ਸਾਰੀ ਦੁਨੀਆ ਨੂੰ ਕੁਦਰਤ ਕਿਹਾ ਹੈ ਜੀ। ਠੀਕ ਹੈ, ਕੁਦਰਤ ਇਕੱਲੀ ਹਵਾ, ਪਾਣੀ, ਅੱਗ ਜਾਂ ਦਰਖਤ ਨਹੀਂ ਹੈ। ਇਹ ਜੋ ਚੰਨ, ਤਾਰੇ, ਸੂਰਜ, ਧਰਤੀਆਂ ਸਭ ਜੋ ਬਣੇ ਨੇ, ਇਹ ਕੁਦਰਤ ਹੈ ਜੀ, ਜ਼ਰਾ ਜ਼ਰਾ ਕੁਦਰਤ ਹੈ। ਇਸ ਲਈ ਗੁਰੂ ਮਹਾਰਾਜ ਕਹਿੰਦੇ ਨੇ, ਗੱਲ ਹੋਈ ਹੈ ਉਹ ਪੰਜ ਜਨ, ਠੀਕ ਹੈ ਨਾ, ਜਿਹੜੇ ਪੰਜ ਜਨ ਪ੍ਰਭੂ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਗਏ, ਜਿਹੜੇ ਉਸਦੇ ਦਰ 'ਤੇ ਚਲੇ ਗਏ। ਜੇ ਉਹ ਪੰਜ ਜਨ ਵੀ ਮਨਾ ਜੇ ਤੂੰ ਭਗਤ ਬਣ ਗਿਆ ਪਰਮਾਤਮਾ ਦਾ, ਠੀਕ ਆ, ਜੇ ਤੂੰ ਇਹ ਕਹਿਣ ਦੀ ਕੋਸ਼ਿਸ਼ ਕਰੇ ਕਿ ਹੁਣ ਮੈਂ ਪਰਮਾਤਮਾ ਨੂੰ ਮਿਲ ਲਿਆ, ਹੁਣ ਮੈਂ ਤੇ ਪਰਮਾਤਮਾ ਦੀ ਕਚਹਿਰੀ ਵਿੱਚ ਆ, ਠੀਕ ਆ, ਉਸ ਦੇ ਦਰਬਾਰ 'ਤੇ ਆ ਮੈਂ, ਵੀ ਮੈਂ ਹੁਣ ਪਰਮਾਤਮਾ ਦੀ ਵਿਚਾਰ ਕਰ ਸਕਦਾ। ਠੀਕ ਹੈ, ਜੇ ਕੋ ਕਹੇ ਕਰੇ ਵਿਚਾਰ, ਜੇ ਕੋਈ ਇਹ ਗੱਲ ਕਵੇ, ਜੇ ਇਹ ਕਹਿ ਦੇਵੇ, ਜੇ ਇਹ ਗੱਲ ਕਹਿ ਦੇਵੇ ਕਿ ਮੈਂ ਪ੍ਰਭੂ ਪਰਮਾਤਮਾ, ਹੁਣ ਦੇਖੋ ਜੀ ਪ੍ਰਭੂ ਪਰਮਾਤਮਾ ਗਿਆ, ਜਾਂ ਉਸ ਦੀ ਕੁਦਰਤ, ਇਹ ਤੁਹਾਡੇ 'ਤੇ ਆ ਵੀ ਕੀ ਸਮਝਣਾ। ਜੇ ਕੋ ਕਹੇ ਕਰੇ ਵਿਚਾਰ, ਕਿਉਂਕਿ ਰਾਰੇ ਨੂੰ ਔਂਕੜ ਆਇਆ ਨਾ, ਇਹ ਰਾਰੇ ਨੂੰ ਔਂਕੜ ਆ ਜਿਹੜਾ, ਇਹ ਵਿਚਾਰ ਹੈ ਪ੍ਰਭੂ ਪਰਮਾਤਮਾ ਦੀ ਹੋਣੀ ਹੈ ਜੀ, ਜਾਂ ਉਸ ਦੀ ਬਣਾਈ ਕੁਦਰਤ ਦੀ। ਠੀਕ ਹੈ ਜੀ, ਇਹ ਜੋ ਤੁਸੀਂ ਸਮਝਣਾ ਚਾਹੁੰਦੇ ਹੋ ਦੋਨੇ ਹੀ ਸਹੀ ਹੈ, ਕਿਉਂਕਿ ਪ੍ਰਭੂ ਪਰਮਾਤਮਾ ਦੀ ਰਚੀ ਕੁਦਰਤ ਹੈ ਤੇ ਉਸ ਕੁਦਰਤ ਵਿੱਚ ਵੀ ਪ੍ਰਭੂ ਪਰਮਾਤਮਾ ਆਪ ਹੀ ਹੈ। ਠੀਕ ਹੈ, ਇਹ ਦੋ ਵੱਖ-ਵੱਖ ਨਹੀਂ ਹੈ। ਇਹ ਜਪੁ ਜੀ ਸਾਹਿਬ ਦੀਆਂ ਅਗਲੀਆਂ ਕੁਝ ਪੌੜੀਆਂ 'ਚ ਆਪਾਂ ਸਮਝਾਂਗੇ ਕਿ ਪਰਮਾਤਮਾ ਨੇ ਕੁਦਰਤ ਰਚ ਕੇ ਆਪਣਾ ਆਪ ਉਹਨਾਂ ਵਿੱਚ ਵਿਗਸ ਰਿਹਾ। ਠੀਕ ਹੈ ਜੀ, ਅੱਗੇ ਪੌੜੀਆਂ ਵਿੱਚ ਆਵੇਗਾ। ਜੇ ਕੋ ਕਹੈ ਕਰੇ ਵਿਚਾਰ, ਜੇ ਕੋਈ ਪੰਚ ਜਨ ਮਨਾ, ਉਹ ਮੇਰਿਆ ਮੂਰਖ ਮਨਾ, ਜੇ ਤੂੰ ਪਰਮਾਤਮਾ ਦੇ ਨਾਲ ਇੱਕਮਿਕ ਹੋ ਵੀ ਗਿਆ, ਜੇ ਤੂੰ ਪਰਮਾਤਮਾ ਦੇ ਕੁਝ ਗੁਣ ਤੇਰੇ ਅੰਦਰ ਆ ਵੀ ਗਏ, ਤਾਂ ਕਿਤੇ ਹੰਕਾਰ ਨਾ ਕਰ ਲਈਂ ਕਿ ਮੈਂ ਉਸ ਪਰਮਾਤਮਾ ਨੂੰ ਵਰਣਨ ਕਰ ਸਕਦਾ ਜਾਂ ਉਸ ਪਰਮਾਤਮਾ ਦੀ ਕੁਦਰਤ ਨੂੰ ਵਰਣਨ ਕਰ ਸਕਦਾ। ਠੀਕ ਹੈ ਜੀ, ਕਿਉਂ? ਆਓ ਦੇਖਦੇ ਹਾਂ ਕਿ ਗੁਰੂ ਮਹਾਰਾਜ ਸਾਨੂੰ ਕੀ ਦੱਸਦੇ ਨੇ ਜੀ ਇਸ ਬਾਰੇ।